ਅੱਜ ਅਸੀਂ ਪਹੁੰਚੇ ਹਾਂ ਪਿੰਡ ਦ- ਹਲਕਾ Shutrana ਦੇ ਪਿੰਡ ਦੁਤਾਲ, ਜਿੱਥੇ ਪੈਟਰੋਲ ਪੰਪ ਦੇ ਉੱਤੇ ਭਾ- ਪੰਜਾਬ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਧਰਨਾ ਲਾਇਆ ਗਿਆ ਹੈ।
ਮਹਾਂਪੁਰਸ਼ ਖੁਦ ਬਾਬਾ ਅਮਰੀਕ ਸਿੰਘ ਜਿੰਦਾਬਾਦ ਵਾਲੇ, ਕਾਰ ਸੇਵਾ ਵਾਲੇ ਮਹਾਂਪੁਰਸ਼, ਜਿਹੜੇ ਪੰਜ ਮਹਾਂਪੁਰਸ਼ਾਂ ਦੀ ਬਰਸੀ ਮਨਾਈ ਜਾ ਰਹੀ ਹੈ, ਮੈਂ ਨਾਲ ਬਹਿ ਰਿਹਾ।
ਇਸ ਪੈਟਰੋਲ ਪੰਪ ਦੇ ਮਾਲਕ ਉੱਤੇ ਦੋਸ਼ ਲਗਾਏ ਗਏ ਨੇ ਕਿ ਇਹ ਇੱਕ ਕਿਸਾਨ ਗੁਰਵਿੰਦਰ ਸਿੰਘ ਦੇ ਪੈਸੇ ਤਿੰਨ ਲੱਖ ਰੁਪਏ ਦੇ ਕਰੀਬ ਹੜੱਪ ਰਿਹਾ ਹੈ, ਜਿਸ ਦੇ ਵਜੋਂ ਇਹ ਧਰਨਾ ਲੱਗਿਆ ਹੈ ਤੇ ਜਾਣਕਾਰੀ ਹਾਸਲ ਕਰਕੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਬਾਬਾ ਸੁੰਦਰ ਸਿੰਘ, ਬਾਬਾ ਸਾਧੂ ਸਿੰਘ ਤੇ ਬਾਬਾ ਦਲੀਪ ਸਿੰਘ ਤੇ ਬਾਬਾ ਹਰੀ ਸਿੰਘ ਤੇ ਬਾਬਾ ਜੀਵਨ ਸਿੰਘ, ਪੰਜਾਂ ਮਹਾਂਪੁਰਸ਼ਾਂ ਦੀ ਬਰਸੀ ਜਿੰਦਾ ਬਾਗ ਚ ਸਤਾਰਾਂ ਤਰੀਕ ਨੂੰ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਸਭ ਸੰਗਤਾਂ ਨੂੰ ਬੇਨਤੀ, ਹੁੰਮ ਹੁਮਾ ਕੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਵਿੱਚ ਸੁਖਵਿੰਦਰ ਸਿੰਘ ਜੀ ਪੱਤਰਕਾਰ ਵੀਰ ਆਏ ਨੇ। ਆਪਾਂ ਨਾਅਰੇ ਲਾਵਾਂਗੇ ਕਿਉਂਕਿ ਉਹਨੇ ਕਵਰੇਜ ਕਰਨੀ ਹੈ। ਝੰਡੇ ਜਿਹੜੇ ਵੀਰਾਂ ਕੋਲ ਨੇ ਉਹ ਖੜੇ ਕਰੋ। ਜਿੰਦਾਬਾਦ! ਪੰਪ ਵਾਲਾ ਲੁਟੇਰਾ ਮਾਲਕ ਮੁਰਦਾਬਾਦ! ਗਰੀਬ ਕਿਸਾਨਾਂ ਨੂੰ ਲੁੱਟਣ ਵਾਲਾ ਪੰਪ ਮਾਲਕ ਮੁਰਦਾਬਾਦ! ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ! ਗਰੀਬ ਕਿਸਾਨਾਂ ਦਾ ਖੂਨ ਚੂਸਣ ਵਾਲਾ ਪੰਪ ਮਾਲਕ ਮੁਰਦਾਬਾਦ! ਇਹੋ ਜਿਹੇ ਲੁਟੇਰਿਆਂ ਨੂੰ ਇੱਥੋਂ ਦਫਾ ਕਰੋ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਆਪਣੇ ਹੱਕ ਲੈ ਕੇ ਰਹਾਂਗੇ। ਠੱਗੀਆਂ ਮਾਰਨ ਵਾਲੇ ਪੰਪ ਮਾਲਕ ਮੁਰਦਾਬਾਦ! ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮਲਕੀਤ ਸਿੰਘ ਜੀ ਤੁਹਾਨੂੰ ਕੋਈ ਸੁਣਾਉਣਗੇ, ਉਸ ਤੋਂ ਬਾਅਦ ਆਪਣੇ ਜ਼ਿਲ੍ਹੇ ਦੇ ਆਗੂ ਨੇ ਹਰਭਜਨ ਸਿੰਘ ਜੀ ਧੂੜ ਸਾਹਿਬ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ। ਆਓ ਜੀ।
ਸਾਰੇ ਦੂਰੋਂ ਨੇੜੋਂ ਆਏ ਭੈਣਾਂ ਤੇ ਵੀਰਾਂ ਨੂੰ, ਸਾਰਿਆਂ ਨੂੰ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਆਪਾਂ ਨਾਰਾ ਲਾਉਨੇ ਆ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ, ਲੁਟੇਰਾ ਪ੍ਰਬੰਧ ਮੁਰਦਾਬਾਦ, ਲੁਟੇਰਾ ਪਾਰਟੀ ਮੁਰਦਾਬਾਦ। ਹਾਂਜੀ, ਹੁਣ ਤੁਹਾਡੇ ਨਾਲ ਕੋਈ ਗੱਲ ਸਾਂਝੀ ਕਰਦੇ ਆ। ਜਿਵੇਂ ਕਿ ਇੱਕ ਗੀਤ ਆਇਆ ਸੀ ਕਿ ਠੱਗਾਂ ਦੇ ਕਿਹੜੇ ਹਾਲ ਵਗਦੇ, ਠੱਗੀ ਮਾਰ ਕੇ ਗੁਜ਼ਾਰਾ ਕਰਨਾ, ਅਖੇ ਪੱਗ ਲੈ ਕੇ ਫੜਾਉਣਾ ਪਰਨਾ।
ਪੱਗ ਲੈ ਕੇ ਤੇ ਪਰਨਾ ਫੜਾਉਣਾ ਵੀ ਹਾਂ, ਉਹ ਠੱਗਾਂ ਦਾ ਕੰਮ ਹੀ ਹੁੰਦਾ ਇਹੋ ਜਿਹੇ ਕੰਮ ਕਰਨੇ। ਤੇ ਬਾਕੀ ਇਹ ਗੱਲ ਹੈ ਵੀ ਚੋਰਾਂ ਦੇ ਦੀਵੇ ਜਿਹੜੇ ਤੇ ਜਗਦੇ ਨਹੀਂ ਰਹਿੰਦੇ, ਚੋਰਾਂ ਲਟੇਰਿਆਂ ਦੇ ਦੀਵੇ ਜਗਦੇ ਨਹੀਂ ਰਹਿੰਦੇ। ਇੱਕ ਗੱਲ ਚੇਤੇ ਆ ਗਈ, ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਕੋਈ ਚੋਰ ਹੈਗਾ ਸੀ, ਰੋਜ਼ ਚੋਰੀਆਂ ਕਰਦਾ ਸੀ, ਚੋਰੀਆਂ ਰੋਜ਼ ਹੀ ਉਸਨੇ ਕਰਨੀਆਂ ਕਰਨੀਆਂ। ਇੱਕ ਦਿਨ ਆਪਣੇ ਬੇਟੇ ਨੂੰ ਨਾਲ ਲੈ ਕੇ ਗਿਆ, ਕਹਿੰਦਾ ਚੱਲ ਮੈਂ ਕਹਿੰਦਾ ਤੈਨੂੰ ਚੋਰੀ ਦਾ ਵੱਲ ਸਿਖਾਉਣਾ। ਕਹਿੰਦਾ ਚੱਲ ਮੇਰੇ ਨਾਲ, ਮੈਂ ਤੈਨੂੰ ਚੋਰੀ ਦਾ ਵੱਲ ਸਿਖਾਉਣਾ। ਇੱਕ ਜਗ੍ਹਾ ਗਏ, ਉੱਥੇ ਕਹਿੰਦਾ ਕਹਿੰਦਾ ਜਿੱਥੇ ਦੀਵੇ ਜਗਦੇ ਨੇ, ਕਹਿੰਦਾ ਇੱਥੇ ਮੈਂ ਨਾ ਪਤਾ ਨਹੀਂ ਖੈਰ ਕਿੰਨੀਆਂ ਵਾਰੀ ਮੈਂ ਉਹਨੇ ਦੱਸਿਆ, ਕਹਿੰਦਾ ਮੈਂ ਪੰਜ ਸੱਤ ਵਾਰੀ ਮੈਂ ਇੱਥੇ ਚੋਰੀ ਕੀਤੀ ਹੈ, ਇੱਥੋਂ ਮੈਂ ਲੁੱਟ ਖੋਹ ਕਰਕੇ ਮੈਂ ਲੈ ਗਿਆ। ਫੇਰ ਅੱਗੇ ਗਿਆ, ਕਹਿੰਦਾ ਆ ਜਿੱਥੇ ਬਲਬ ਜਗਦੇ ਨੇ ਇੱਥੇ, ਕਹਿੰਦਾ ਮੈਂ ਕਈ ਵਾਰੀ ਇੱਥੇ ਮੈਂ ਚੋਰੀ ਕਰਕੇ ਲੈ ਗਿਆ, ਇੱਥੇ ਵੀ ਮੈਂ ਬਹੁਤ ਵਾਰੀ ਸੰਨ ਲਾਈ ਹੈ। ਅੱਗੇ ਗਿਆ ਚਾਰ ਪੰਜ ਜਗ੍ਹਾ ਤੇ ਉਸਨੇ ਜਦੋਂ ਦਿਖਾਇਆ, ਉਹਦਾ ਜਿਹੜਾ ਬੇਟਾ ਸੀ ਉਹ ਕਹਿੰਦਾ ਕਹਿੰਦਾ ਮੈਂ ਤਾਂ ਕਹਿੰਦਾ ਇਹ ਕੰਮ ਮੈਂ ਨਹੀਂ ਕਰਨਾ। ਉਹ ਕਹਿੰਦਾ ਕਿਉਂ, ਤੂੰ ਕਿਉਂ ਨਹੀਂ ਕਰਨਾ? ਕਹਿੰਦਾ ਆਪਣੇ ਘਰੇ ਅਜੇ ਵੀ ਦੀਵਾ ਨਹੀਂ ਜਗਦਾ। ਕਹਿੰਦਾ ਜਿੱਥੇ ਦੀਵੇ ਜਗਦੇ ਨੇ ਅਸੀਂ ਇਹਨੇ ਇੰਨੀਆਂ ਵਾਰੀ ਲੁੱਟਾਂ ਕੀਤੀਆਂ ਤੇ ਇਹਨਾਂ ਦੇ ਦੀਵੇ ਫਿਰ ਵੀ ਜਗਦੇ, ਆਪਣਾ ਫਿਰ ਵੀ ਨਹੀਂ ਜਗਿਆ। ਤੇ ਇਸ ਗੱਲ ਨੂੰ ਲੈਂਦੇ ਹੋਏ ਬਸ ਉਹੀ ਗੱਲ ਹੈ ਵੀ ਠੱਗਾਂ ਦੀ ਤਾਂ ਗੱਲ ਤੁਸੀਂ ਛੱਡ ਹੀ ਦਿਓ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਐਪਾਂ ਰਾਹੀਂ, ਮੋਬਾਈਲਾਂ ਰਾਹੀਂ ਹੋਰ ਠੱਗ, ਸਾਈਬਰ ਕ੍ਰਾਈਮ ਬਹੁਤ ਕੁਝ ਹੋ ਰਿਹਾ, ਚੱਲ ਰਿਹਾ। ਤੇ ਜਿਹੜੇ ਇਸ ਤਰ੍ਹਾਂ ਦੇ ਠੱਗ ਨੇ ਉਹਨਾਂ ਦਾ ਤਾਂ ਫਿਰ ਇਹੀ ਹੱਲ ਹੈ ਜੋ ਸਾਡੇ ਪ੍ਰਧਾਨ ਬੁੱਟਰ ਸਾਹਿਬ ਜੀ ਨੇ ਕਰ ਰਹੇ ਨੇ ਬਹੁਤ ਵਧੀਆ ਤਰੀਕੇ ਨਾਲ। ਬਾਕੀ ਮੇਰੇ ਕੋਲ ਗੀਤ ਹੈਗਾ, ਇਸ ਵਿਸ਼ੇ ਤੇ ਤਾਂ ਨਹੀਂ ਹੈਗਾ ਠੱਗੀ।
ਅੱਜ ਇਸ ਮੋਰਚੇ ਦੇ ਵਿੱਚ ਸੂਬਾ ਇਸਤਰੀ ਵਿੰਗ ਦੇ ਪ੍ਰਧਾਨ ਬੀਬੀ ਚਰਨਜੀਤ ਕੌਰ ਜੀ ਧੂੜੀਆਂ ਪਹੁੰਚੇ ਨੇ, ਇਹਨਾਂ ਨਾਲ ਗੱਲ ਕਰਾਂਗੇ। ਭੈਣ ਜੀ, ਅੱਜ ਦਾ ਇੱਥੇ ਕੀ ਫੈਸਲਾ ਕਰਿਆ ਪੈਟਰੋਲ ਪੰਪ ਤੇ ਜੀ?
ਇਹ ਜੀ ਦੇਖੋ, ਪਹਿਲਾਂ ਅਸੀਂ ਦਸ ਤਰੀਕ ਨੂੰ ਪਹਿਲੇ ਦਿਨ ਧਰਨਾ ਲਾਇਆ ਸੀ, ਦੋ ਦਿਨ ਦਾ ਅਸੀਂ ਟਾਈਮ ਦੇ ਗਏ ਸੀ ਇਹਨਾਂ ਨੂੰ। ਕੁਝ ਸਾਡੀ ਜਥੇਬੰਦੀ ਦੇ ਕੁਝ ਰੁਝੇਵੇਂ ਸੀ, ਕੁਝ ਅਸੀਂ ਇਹਨਾਂ ਨੂੰ ਦੋ ਦਿਨ ਦਾ ਟਾਈਮ ਦੇ ਗਏ ਸੀ, ਹੋ ਸਕਦਾ ਕੋਈ ਕਿਸੇ ਗੱਲ ਤੇ ਆ ਜਾਣ, ਪਰ ਇਹ ਨਹੀਂ ਆਏ।
ਹਾਂਜੀ,
ਇਸ ਮਜਬੂਰਨ ਸਾਨੂੰ ਅੱਜ ਤੇਰਾਂ ਤਰੀਕ ਨੂੰ ਦੁਬਾਰਾ ਫੇਰ ਧਰਨਾ ਲਾਉਣਾ ਪਿਆ। ਹੁਣ ਇਹ ਧਰਨਾ ਦਿਨ ਰਾਤ ਦਾ ਚੱਲੂਗਾ ਜੀ ਲਗਾਤਾਰ।
ਅੱਛਾ ਜੀ,
ਸਾਡੇ ਪੰਜਾਹ ਸੱਠ ਬੰਦੇ ਹੁਣ ਰਾਤ ਨੂੰ ਰਹਿਣਗੇ, ਸਵੇਰੇ ਆਉਣੇ ਨੇ ਬੀਬੀਆਂ ਵੀ ਨੇ, ਕੱਲ੍ਹ ਤੋਂ ਬੀਬੀਆਂ ਵੀ ਰਾਤ ਨੂੰ ਰਹਿਣਗੀਆਂ ਜੇ ਨਾ ਨਿਬੜਿਆ ਤਾਂ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਜੇਕਰ ਲੰਮਾ ਜਾਂਦਾ ਤਾਂ ਕੀ ਰਣਨੀਤੀ ਹੈ ਜੀ?
ਰਣਨੀਤੀ ਦੇਖੋ ਜੀ ਸਮੇਂ ਮੁਤਾਬਕ ਸਾਨੂੰ ਕੀ ਲਿਖਣੀ ਪਈ, ਪਰ ਲੰਬਾ ਚਲਾਵਾਂਗੇ। ਜਿੰਨੀ ਦੇਰ ਤੱਕ ਇਹਨੇ ਦੇ ਇਹਦੇ ਫੈਸਲਾ ਨਹੀਂ ਹੋ ਜਾਂਦਾ, ਪੈਸੇ ਨਹੀਂ ਦੇ ਦਿੰਦਾ ਉਸ ਪੀੜਤ ਦੇ, ਉਨੀ ਦੇਰ ਤੱਕ ਇਹ ਧਰਨਾ ਲੰਬਾ ਜਿੰਨੀ ਲੰਬਾ ਚੱਲਿਆ ਚਲਾਵਾਂਗੇ।
ਹਾਂਜੀ, ਜਥੇਬੰਦੀ ਨਾਲ ਕੋਈ ਮੀਟਿੰਗ ਨਹੀਂ ਹੋਈ ਇਸ ਮਾਲਕ ਦੀ?
ਨਹੀਂ, ਨਾ ਹੀ ਤਾਂ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ, ਸੀਆਈਡੀ ਵਾਲੇ ਜਾਂ ਇੰਟੈਲੀਜੈਂਸੀ ਵਾਲੇ ਆਏ ਹੋਏ ਨੇ, ਤੇ ਨਾ ਹੀ ਤਾਂ ਕਿਸੇ ਪ੍ਰਸ਼ਾਸਨ ਅਧਿਕਾਰੀ ਨੇ ਗੌਰ ਕੀਤੀ ਹੈ ਵੀ ਉੱਥੇ ਧਰਨਾ ਲੱਗਿਆ ਹੋਇਆ, ਨਾ ਹੀ ਕੋਈ ਮਾਲਕ ਵੱਲੋਂ ਆਈ ਹੈ।
ਹਾਂਜੀ,
ਤੇ ਬਸ ਇਹ ਕਹਿ ਸਕਦੇ ਵੀ ਹਜੇ ਮਤਲਬ ਨਾਮਤ ਨੇ।
ਠੀਕ ਹੈ ਜੀ, ਧੰਨਵਾਦ ਜੀ।
ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਕਿਸਾਨ ਦਾ ਹੱਕ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।